ਕੌਮੀ ਜਾਂਚ ਏਜੰਸੀ ਐਨ ਆਈ ਏ ਦੀ ਟੀਮ ਵੱਲੋਂ ਕਾਮਰੇਡ ਬਲਵਿੰਦਰ ਸਿੰਘ ਕਤਲ ਕੇਸ ਵਿੱਚ ਨਾਮਜ਼ਦ ਦੋਸ਼ੀ ਗੁਰਵਿੰਦਰ ਸਿੰਘ ਦੇ ਹਿੱਸੇ ਦੀ ਜ਼ਮੀਨ ਨੂੰ ਅਟੈਚ ਕੀਤਾ ਗਿਆ ਹੈ। ਸਪੈਸ਼ਲ ਐਨ ਆਈ ਏ ਕੋਰਟ ਮੋਹਾਲੀ ਵੱਲੋਂ ਚੌਦਾਂ ਮਾਰਚ ਨੂੰ ਜਾਰੀ ਯੂ ਏ ਪੀ ਏ ਦੀ ਧਾਰਾ ਤੇਤੀ ਇੱਕ ਦੇ ਤਹਿਤ ਜਾਰੀ ਆਰਡਰ ਤੇ ਇਹ ਕਾਰਵਾਈ ਕੀਤੀ ਗਈ ਹੈ। ਪਿੰਡ ਸਲੇਮਪੁਰ ਅਰਾਈਆ ਵਿੱਚ ਦੋ ਕਨਾਲ ਤੋਂ ਵੱਧ ਜ਼ਮੀਨ ਅਟੈਚ ਕੀਤੀ ਗਈ। ਐਨ ਆਈ ਏ ਵੱਲੋਂ ਗੁਰਵਿੰਦਰ ਸਿੰਘ ਨਾਂ ਦੇ ਵਿਅਕਤੀ ਦੀ ਪਿੰਡ ਪੀਰਾ ਬਾਗ ਵਿੱਚ ਨੌ ਮਰਲੇ ਜ਼ਮੀਨ ਨੂੰ ਵੀ ਜ਼ਬਤ ਕੀਤਾ ਗਿਆ ਹੈ। ਇਸ ਸੰਬੰਧੀ ਕਾਨੂੰਗੋ ਰੋਸ਼ਨ ਲਾਲ ਨੇ ਜਾਣਕਾਰੀ ਦਿੱਤੀ।
ਕੱਲ੍ਹ ਸ਼ਾਮ ਨੂੰ ਇੱਕ ਨੋਟਿਸ ਆਇਆ ਸੀ ਡੀਸਾ ਵੱਲੋਂ ਕਿ ਉੱਥੇ ਨਾ ਬਾਹਰੋਂ ਟੀਮ ਆ ਰਹੀ ਹੈ ਕੋਈ ਐਨ ਆਰ I ਉਹ ਐਨ ਆਈ ਉਹਨਾਂ ਨੇ ਨਾ ਇੱਥੇ ਵੋਟ ਲਾਣਾ, ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ, ਉਹਦੀ ਕੋਈ ਜ਼ਮੀਨ ਤੇ ਵੋਟ ਲਾਣਾ ਵਾ ਵੀ ਇਹ ਜਿਹੜੀ ਹੈ ਸਰਕਾਰ ਨੇ ਇਹਨੂੰ ਕਵਰ ਕਰ ਲਿਆ ਵਾ।
ਐਨ ਆਈ ਹੂੰ ਹੂੰ
ਉਹਦੇ ਸੰਬੰਧ ਵਿੱਚ ਆਪਾਂ ਆਏ, ਹੋਰ ਬਾਕੀ ਸਾਨੂੰ ਹੋਰ ਕੱਲ੍ਹ ਤੱਕ ਕੋਈ ਪਤਾ ਨਹੀਂ।
ਕਿਹੜੇ ਕਿਹੜੇ ਜਗ੍ਹਾ ਬੋਰਡ ਲੱਗੇ ਨੇ?
ਇੱਕ ਤਾਂ ਲੱਗਿਆ ਜੀ ਇਹਦੇ ਪੀਟਾ ਬਾਗ ਜੀ ਤੇ ਦੂਸਰਾ ਗਸਨੀਪੁਰ ਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਵੋਟ ਲਾਤੇ ਆ।
ਹੂੰ
ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ। ਪਹਿਲੀ ਚਲੋ ਉਹ ਬੰਦੇ ਰਹਿਣਗੇ ਆਪਣੇ। ਇਹ ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ।